ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਪੰਜਾਬ ਦੇ ਵਿੱਚ ਸਥਿਤ ਕੇਂਦਰ ਸਰਕਾਰ ਦੇ ਅਧੀਨ ਚੱਲ ਰਹੇ ਵਿਭਾਗ ਦੁਆਰਾ ਪੰਜਾਬੀ ਭਾਸ਼ਾ ਨਾਲ ਕੀਤੀ ਜਾ ਰਹੀ ਅਣਗਹਿਲੀ ਅਤੇ ਸੰਵਿਧਾਨਿਕ ਉਲੰਘਣਾ ਦੇ ਖਿਲਾਫ ਜ਼ਿਲ੍ਹਾ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਪਾਰਟੀ ਦੇ ਸੀਨੀਅਰ ਆਗੂਆਂ ਤੇ ਵਰਕਰਾਂ ਨੇ ਮੈਮੋਰੈਂਡਮ ਸੌਂਪਿਆ। ਇਸ ਮੌਕੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ, ਚਾਚਾ ਕੁਲਵੰਤ ਸਿੰਘ ਅਤੇ ਹੋਰ ਪਾਰਟੀ ਦੇ ਮੈਂਬਰ ਮੌਜੂਦ ਰਹੇ। ਆਗੂਆਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ ਵਾਲਾ ਸੂਬਾ ਹੈ ਅਤੇ ਪੰਜਾਬੀ ਭਾਸ਼ਾ ਐਕਟ ਦੋ ਹਜ਼ਾਰ ਅੱਠ ਅਨੁਸਾਰ ਪੰਜਾਬ ਦੇ ਵਿੱਚ ਸਥਿਤ ਹਰ ਸਰਕਾਰੀ ਦਫ਼ਤਰ, ਚਾਹੇ ਉਹ ਕੇਂਦਰ ਸਰਕਾਰ ਅਧੀਨ ਹੀ ਕਿਉਂ ਨਾ ਹੋਵੇ, ਉਸ ਦੇ ਵਿੱਚ ਪੰਜਾਬੀ ਭਾਸ਼ਾ ਦੀ ਵਰਤੋਂ ਲਾਜ਼ਮੀ ਹੈ। ਇਸ ਦੇ ਬਾਵਜੂਦ ਅੰਮ੍ਰਿਤਸਰ ਦੇ ਵੱਡੇ ਡਾਕਖਾਨੇ ਅਤੇ ਹੋਰ ਵੀ ਕਈ ਕੇਂਦਰੀ ਵਿਭਾਗ ਦੇ ਵਿੱਚ ਪਬਲਿਕ ਡੀਲਿੰਗ ਕਰਨ ਵਾਲੇ ਅਧਿਕਾਰੀ ਆਮ ਲੋਕਾਂ ਨਾਲ ਪੰਜਾਬੀ ਦੇ ਵਿੱਚ ਗੱਲ ਕਰਨ ਤੋਂ ਇਨਕਾਰ ਕਰਦੇ ਹਨ ਅਤੇ ਹਿੰਦੀ ਦੇ ਵਿੱਚ ਗੱਲ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਪਾਰਟੀ ਆਗੂਆਂ ਨੇ ਦੱਸਿਆ ਕਿ ਕਈ ਕੇਂਦਰੀ ਦਫ਼ਤਰਾਂ ਦੇ ਵਿੱਚ ਸਾਈਨ ਬੋਰਡ, ਦਿਸ਼ਾ ਨਿਰਦੇਸ਼ ਅਤੇ ਜਨਤਕ ਜਾਣਕਾਰੀ ਸਿਰਫ ਹਿੰਦੀ ਜਾਂ ਅੰਗਰੇਜ਼ੀ ਦੇ ਵਿੱਚ ਹੈ, ਜੋ ਕਿ ਪੰਜਾਬੀ ਭਾਸ਼ਾ ਐਕਟ ਦੋ ਹਜ਼ਾਰ ਅੱਠ ਦੀ ਸਿੱਧੀ ਉਲੰਘਣਾ ਹੈ ਅਤੇ ਇਸੇ ਨੂੰ ਲੈ ਕੇ ਉਹਨਾਂ ਦੇ ਵੱਲੋਂ ਡੀਸੀ ਨਾਲ ਮੁਲਾਕਾਤ ਕਰਕੇ ਮੈਮੋਰੈਂਡਮ ਸੌਂਪਿਆ ਗਿਆ। ਆਗੂਆਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਅਸੀਂ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹ ਇਸ ਸਬੰਧ ਦੇ ਵਿੱਚ ਆ ਕਿ ਜਿਹੜੇ ਸਰਕਾਰੀ ਵਿਭਾਗ ਨੇ ਆਪਣੇ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੀ ਨੋਟਿਸ ਦੇ ਵਿੱਚ ਆਏ ਨੇ, ਉੱਥੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਵਿਭਾਗ ਆ ਜਾਂ ਪੰਜਾਬ ਸਰਕਾਰ ਦੇ ਕਈ ਵਿਭਾਗ ਆ, ਜਿਨ੍ਹਾਂ ਵਿੱਚ ਜ਼ਿਆਦਾਤਰ ਜਿਹੜੇ ਉੱਥੇ ਡੀਲਿੰਗ ਕਰਦੇ ਨੇ, ਜਿਹੜੇ ਕਾਰਜਭਾਰ ਸੰਭਾਲਦੇ ਕਲਰਕ ਨੇ ਜਾਂ ਲੋਕਾਂ ਨਾਲ ਜਿਨ੍ਹਾਂ ਦਾ ਰਾਬਤਾ ਰਹਿੰਦਾ, ਉਹ ਹਿੰਦੀ ਭਾਸ਼ਾ ਦੀ ਵਰਤੋਂ ਕਰਦੇ ਆ। ਤੇ ਹੋਰ ਵੀ ਕਈ ਥਾਵਾਂ ਤੇ ਸੈਂਟਰਲ ਡਿਪਾਰਟਮੈਂਟ ਜਿਹੜੇ ਵਿਭਾਗ ਆ, ਜਿਵੇਂ ਵੱਡਾ ਡਾਕਖਾਨਾ ਆ, ਤਿੰਨ ਚਾਰ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਮੈਂ ਹੀ ਉਹ ਵੀਡੀਓ ਦੇ ਵੀਡੀਓ ਦੇ ਵਿੱਚ ਸੀਗਾ। ਉਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਜਿੰਨੇ ਵੀ ਉੱਥੇ ਬੋਰਡ ਲੱਗੇ ਹੋਏ ਨੇ, ਉਹ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਲੱਗੇ ਰਹੇ, ਜਦੋਂ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੁੰਦਿਆਂ ਸਾਰਾ ਕੁਝ ਜਿਹੜਾ ਵਾ ਉਹ ਪਹਿਲੀ ਭਾਸ਼ਾ ਪੰਜਾਬੀ ਆ, ਸਾਡੀ ਮਾਤ ਭਾਸ਼ਾ ਵਾ। ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ 'ਚ ਲੱਗੇ ਹੋਣੇ ਚਾਹੀਦੇ ਆ। ਦੂਸਰੀ ਗੱਲ, ਜਿਹੜੇ ਅਧਿਕਾਰੀ ਨੇ ਉਹ ਆਏ ਹੋਏ ਇੱਥੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਕੰਮ ਕਰਾਉਣ ਆਉਂਦੇ ਆ ਡਾ ਵੱਡੇ ਡਾਕਖਾਨੇ ਦੇ ਵਿੱਚ ਜਾਂ ਹੋਰ ਵੀ ਕਈ ਵਿਭਾਗ ਆ, ਉਹਨਾਂ ਨਾਲ ਹਿੰਦੀ 'ਚ ਗੱਲ ਕਰਦੇ ਆ। ਤੇ ਜੇ ਉਹਨਾਂ ਨੂੰ ਕੋਈ ਪੰਜਾਬੀ ਦੇ ਵਿੱਚ ਕੋਈ ਲਿਖਿਆ ਕੋਈ ਪੱਤਰ ਜਾਂ ਚਿੱਠੀ ਕੋਈ ਦਿੰਦੇ ਆ, ਤੇ ਉਹਨਾਂ ਨੂੰ ਉਹ ਜਿਹੜੀ ਪੰਜਾਬੀ ਆ ਨਾ ਪੜ੍ਹਨੀ ਆਉਂਦੀ ਆ, ਨਾ ਸੁਣਨੀ ਆਉਂਦੀ ਆ, ਨਾ ਹੀ ਉਹਨਾਂ ਨੂੰ ਬੋਲਣੀ ਆਉਂਦੀ ਆ ਪੰਜਾਬੀ, ਤੇ ਉਹ ਆਪਣੀ ਭਾਸ਼ਾ ਵਿੱਚ ਬੋਲਣ ਨੂੰ ਹੀ ਅਗਲੇ ਨੂੰ ਮਜਬੂਰ ਕਰਦੇ ਆ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ, ਜੋ ਅਸੀਂ ਦਫ਼ਤਰ ਦੇ ਵਿੱਚ ਦੇ ਦਿੱਤਾ ਵਾ। ਉੱਥੇ ਵੇਖਿਆ ਜਾ ਰਿਹਾ ਦਫ਼ਤਰਾਂ ਦੇ ਵਿੱਚ ਅਸੀਂ ਮੰਗ ਕਰਨ ਆਏ ਆ ਕਿ ਜਿਹੜੇ ਪਹਿਲੀ ਤੇ ਗੱਲ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਾਏ ਜਾਣ। ਦੂਸਰੀ ਗੱਲ ਆ ਜਿਹੜੀ ਜਿਹੜੇ ਉੱਥੇ ਅਧਿਕਾਰੀ ਲਾਏ, ਕਰਮਚਾਰੀ ਜਿਹੜੇ ਕੰਮ ਕਰ ਰਹੇ ਆ ਕਾਊਂਟਰ ਤੇ ਡੀਲਿੰਗ ਕਲਰਕ ਨੇ ਜਿਹੜੇ, ਉਹ ਪੰਜਾਬੀ ਭਾਸ਼ਾ ਜਾਣਦੇ ਹੋਣ, ਉਹਨਾਂ ਨੂੰ ਪੰਜਾਬੀ ਜਿਹੜੀ ਚੰਗੀ ਤਰ੍ਹਾਂ ਬੋਲਣੀ, ਲਿਖਣੀ ਤੇ ਸਮਝਣੀ ਆਉਂਦੀ ਹੋਵੇ ਤੇ ਪੜ੍ਹਨੀ ਆਉਂਦੀ ਹੋਵੇ। ਇਹ ਇਹ ਅਸੀਂ ਮੰਗ ਪੱਤਰ ਦੇਣ ਆਏ ਆ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਦਫ਼ਤਰ ਆਏ ਸੀ।
ਡਾਕਘਰ ਦੀ ਗੱਲ ਕਰ ਰਹੇ ਜੇ, ਉਹ ਸੈਂਟਰ ਦਾ ਹੈਗਾ ਤੇ ਸੈਂਟਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸੇ ਦੀ ਵੀ ਬਦਲੀ ਹੋ ਕੇ ਆ ਸਕਦੀ ਹੈ।
ਹਾਂਜੀ।
ਤੇ ਨਾਲੇ ਹਿੰਦੀ ਭਾਸ਼ਾ ਦੀ ਗੱਲ, ਹਿੰਦੀ ਭਾਸ਼ਾ ਇੱਕ ਨੈਸ਼ਨਲ ਲੈਂਗੁਏਜ ਆ ਜਾਂਦੀ ਹੈ, ਪੰਜਾਬੀ ਇੱਕ ਮਤਲਬ ਕਿ ਪੰਜਾਬ ਦੀ ਭਾਸ਼ਾ ਹੈਗੀ ਆ, ਪਰ ਉਹ ਨੈ- ਆਪਣਾ ਸੈਂਟਰ ਦਾ ਹਲਕਾ ਹੈਗਾ, ਸੈਂਟਰ ਤੋਂ ਬਦਲੀ ਹੋ ਕੇ ਬੰਦਾ ਕਹਿ ਰਿਹਾ ਸੀ ਮੈਂ ਦਿੱਲੀ ਤੋਂ ਆਇਆ ਵਾਂ, ਇਸ ਕਰਕੇ ਉਹਨੂੰ ਦਿੱਕਤ ਆਈ ਸੀ।
ਹਾਂਜੀ ਹਾਂਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਇਹਦੇ ਵਿੱਚ ਜਿਹੜੀ ਸੈਂਟਰ ਡਿਪਾਰਟ ਜਾਂ ਹੋਰਾਂ ਸੂਬਿਆਂ ਤੋਂ, ਗੈਰ ਪੰਜਾਬੀ ਸੂਬਿਆਂ ਤੋਂ ਜਿਹੜੇ ਬੰਦੇ ਇੱਥੇ ਕਰਮਚਾਰੀ ਬਦਲ ਕੇ ਆਉਂਦੇ ਆ, ਸਰਕਾਰ ਦਾ ਇੱਕ ਪ੍ਰਾਵਧਾਨ ਆ ਜਿਹਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਲੋਕਲ ਭਾਸ਼ਾ ਉਹ ਆਉਣੀ ਲਾਜ਼ਮੀ ਆ। ਤੇ ਖਾਸ ਤੌਰ ਤੇ ਟ੍ਰੇਨਿੰਗ ਟ੍ਰੇਨਰ ਵੀ ਹੁੰਦੇ ਨੇ ਜਿਹੜਾ ਉਹਨਾਂ ਨੂੰ ਭਾਸ਼ਾ ਬੋਲਣੀ ਸਿਖਾਉਂਦੇ ਆ, ਪੜ੍ਹਨੀ ਸਿਖਾਉਂਦੇ ਆ, ਤੇ ਫਿਰ ਉਹ ਇੱਥੋਂ ਦੇ ਲੋਕਾਂ ਨਾਲ ਪੰਜਾਬੀ। ਹੁਣ ਇੱਕ ਕਰਮਚਾਰੀ ਦੇ ਬਦਲੇ ਸਾਰਾ, ਮੰਨ ਲਓ ਇੱਕ ਅੰਮ੍ਰਿਤਸਰ ਦੇ ਲੋਕ ਆ, ਉਹ ਪੰਜਾਬੀ 'ਚ ਗੱਲ ਕਰਦੇ ਆ, ਉਹ ਇੱਕ ਕਰਮਚਾਰੀ ਦੀ ਪੰਜਾਬੀ ਬੋਲਣ ਦੀ ਬਜਾਏ ਉਹ ਹਿੰਦੀ 'ਚ ਬੋਲਣਾ ਸ਼ੁਰੂ ਕਰ ਦੇਣ, ਤੇ ਇਹ ਤੇ ਬਿਲਕੁਲ ਗਲਤ ਆ ਨਾ, ਇਹ ਤੇ ਜਾਇਜ਼ ਹੀ ਨਹੀਂਗਾ। ਉਹਨੂੰ ਪੰਜਾਬੀ ਆਉਣੀ ਹੋਣੀ ਚਾਹੀਦੀ ਆ ਔਰ ਇਹ ਰੂਲ ਦੇ ਵਿੱਚ ਵੀ ਆ ਕਿ ਜਿਹੜਾ ਜਿਹੜੇ ਸੂਬੇ ਦੇ ਵਿੱਚ ਕਰਮਚਾਰੀ ਜਾਊਗਾ ਉਹਨੂੰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਵਾ ਉਹ ਆਉਣੀ ਲਾਜ਼ਮੀ ਆ। ਔਰ ਜਿਹੜਾ ਸੰਵਿਧਾਨ ਦਾ ਆਰਟੀਕਲ ਉਨੱਤੀ ਆ ਤੇ ਤਿੰਨ ਸੌ ਪੰਜਾਹ ਏ ਆ, ਉਹਦੇ ਅਧੀਨ ਸਾਨੂੰ ਆਪਣੇ ਸੂਬੇ ਦੇ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਆਪਣੀ ਪੰਜਾਬੀ ਮਾਤ ਭਾਸ਼ਾ ਦੀ ਜਿਹੜੀ ਰੱਖਿਆ ਕਰਨੀ ਆ ਉਹ ਸਾਡਾ ਅਧਿਕਾਰ ਆ। ਅਸੀਂ ਆਪਣੀ ਮਾਤ ਭਾਸ਼ਾ ਦੇ ਲਈ ਕੁਛ ਵੀ ਆਪਣਾ ਸਟੈਂਡ ਲੈ ਸਕਦੇ ਹਾਂ, ਕਿਸੇ ਵੀ ਤਰ੍ਹਾਂ ਸਾਨੂੰ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪਹਿਲ ਦੇ ਨੰਬਰ ਤੇ।
ਉਹਨਾਂ ਅਧਿਕਾਰੀਆਂ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਅਜੇ ਜੀ ਮੈਂ ਮੰਗ ਪੱਤਰ ਦਿੱਤਾ ਵਾ, ਬਾਕੀ ਉੱਥੇ ਡੀਸੀ ਦਫ਼ਤਰ ਵੀ ਤੁਹਾਡੇ ਮੀਡੀਆ ਵਾਲੇ ਸਾਰੇ ਪਹੁੰਚੇ ਸੀ, ਸਵੇਰੇ ਉੱਥੇ ਬੁਲਾਇਆ ਗਿਆ ਸੀ ਤੇ ਉਹ ਡੀਸੀ ਦਫ਼ਤਰ ਜਿਹੜੇ ਡਾਕਘਰ ਵਾਲੇ, ਜੀਪੂ ਵਾਲੇ, ਵੱਡੇ ਡਾਕਖਾਨੇ ਵਾਲੇ, ਉੱਥੇ ਬੁਲਾਇਆ ਗਿਆ ਸੀ। ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਜਲਦ ਤੋਂ ਜਲਦੀ ਜਿਹੜੇ ਬੋਰਡ ਆ ਉਹ ਸਾਰੇ ਪੰਜਾਬੀ 'ਚ ਕਰਾਂਗੇ, ਕਿਉਂਕਿ ਬਾਹਰ ਕੁਝ ਬੋਰਡ ਆ ਉਹ ਪੰਜਾਬੀ 'ਚ ਲੱਗੇ ਪਰ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਸਾਰੀਆਂ ਅੰਗਰੇਜ਼ੀ 'ਚ ਆ।
ਨਹੀਂ, ਇਕੱਲੇ ਇਕੱਲੇ ਪੰਜਾਬੀ 'ਚ ਹੀ ਕੀਤੀ ਜਾਣ ਜਾਂ ਪੰਜਾਬੀ ਨਾਲ ਜੋੜੀ ਜਾਵੇ?
ਉਹ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਪੰਜਾਬੀ 'ਚ ਕਰ ਦਿਆਂਗੇ। ਵੇਖੋ, ਸਾਨੂੰ ਦੂਸਰੀ ਕਿਸੇ ਵੀ ਭਾਸ਼ਾ 'ਚੋਂ ਕੋਈ ਦਿੱਕਤ ਨਹੀਂ ਆ। ਜਦੋਂ ਸਾਨੂੰ ਕਿਸੇ ਭਾਸ਼ਾ ਦੂਸਰੀ ਤੋਂ ਦਿੱਕਤ ਨਹੀਂ ਆ, ਫਿਰ ਸਾਡੀ ਭਾਸ਼ਾ ਤੋਂ ਵੀ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ। ਤੇ ਪੰਜਾਬੀ ਸੂਬਾ ਵਾ, ਪੰਜਾਬੀ ਪੰਜਾਬ ਦੇ ਅਸੀਂ ਰਹਿਣ ਵਾਲੇ ਆ, ਪੰਜਾਬੀ ਸਭ ਤੋਂ ਉੱਪਰ ਲਿਖੀ ਹੋਣੀ ਚਾਹੀਦੀ ਆ। ਦੂਸਰੀਆਂ ਭਾਸ਼ਾਵਾਂ ਜਿਹੜੀਆਂ ਹਿੰਦੀ, ਇੰਗਲਿਸ਼ ਜਾਂ ਹੋਰ ਵੀ ਕਿਸੇ ਭਾਸ਼ਾ 'ਚ ਲਿਖਣਾ ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਪਰ ਪੰਜਾਬੀ ਲਿਖੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਸਾਡੇ ਸ਼ਹਿਰ ਦੇ ਪੰਜਾਬ ਦੇ ਰਹਿਣ ਵਾਲੇ ਲੋਕ ਹੀ ਉੱਥੇ ਜਾ ਕੇ ਉਹਨਾਂ ਨਾਲ ਡੀਲ ਕਰਦੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਅੰਮ੍ਰਿਤਸਰ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਸੀ। ਉਹ ਇਸ ਸੰਬੰਧ ਦੇ ਵਿੱਚ ਆ ਕਿ ਜਿਹੜੇ ਸਰਕਾਰੀ ਵਿਭਾਗ ਨੇ ਆਪਣੇ ਪੂਰੇ ਪੰਜਾਬ ਦੇ ਵਿੱਚ, ਖਾਸ ਕਰਕੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਜੋ ਸਾਡੀ ਨੋਟਿਸ ਦੇ ਵਿੱਚ ਆਏ ਨੇ, ਉੱਥੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਵਿਭਾਗ ਆ ਜਾਂ ਪੰਜਾਬ ਸਰਕਾਰ ਦੇ ਕਈ ਵਿਭਾਗ ਆ, ਜਿਨ੍ਹਾਂ ਵਿੱਚ ਜ਼ਿਆਦਾਤਰ ਜਿਹੜੇ ਉੱਥੇ ਡੀਲਿੰਗ ਕਰਦੇ ਨੇ, ਜਿਹੜੇ ਕਾਰਜਭਾਰ ਸੰਭਾਲਦੇ ਕਲਰਕ ਨੇ ਜਾਂ ਲੋਕਾਂ ਨਾਲ ਜਿਨ੍ਹਾਂ ਦਾ ਰਾਬਤਾ ਰਹਿੰਦਾ, ਉਹ ਹਿੰਦੀ ਭਾਸ਼ਾ ਦੀ ਵਰਤੋਂ ਕਰਦੇ ਆ। ਤੇ ਹੋਰ ਵੀ ਕਈ ਥਾਵਾਂ ਤੇ ਸੈਂਟਰਲ ਡਿਪਾਰਟਮੈਂਟ ਜਿਹੜੇ ਵਿਭਾਗ ਆ, ਜਿਵੇਂ ਵੱਡਾ ਡਾਕਖਾਨਾ ਆ, ਤਿੰਨ ਚਾਰ ਦਿਨ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਮੈਂ ਹੀ ਉਹ ਵੀਡੀਓ ਦੇ ਵੀਡੀਓ ਦੇ ਵਿੱਚ ਸੀਗਾ।
ਉਹਦੇ ਵਿੱਚ ਇਹ ਵੇਖਿਆ ਜਾ ਰਿਹਾ ਕਿ ਜਿੰਨੇ ਵੀ ਉੱਥੇ ਬੋਰਡ ਲੱਗੇ ਹੋਏ ਨੇ, ਉਹ ਸਿਰਫ ਤੇ ਸਿਰਫ ਅੰਗਰੇਜ਼ੀ ਭਾਸ਼ਾ ਵਿੱਚ ਲੱਗੇ ਰਹੇ, ਜਦੋਂ ਕਿ ਸਾਡੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਹੁੰਦਿਆਂ ਸਾਰਾ ਕੁਝ ਜਿਹੜਾ ਵਾ ਉਹ ਪਹਿਲੀ ਭਾਸ਼ਾ ਪੰਜਾਬੀ ਆ, ਸਾਡੀ ਮਾਤ ਭਾਸ਼ਾ ਵਾ। ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ 'ਚ ਲੱਗੇ ਹੋਣੇ ਚਾਹੀਦੇ ਆ। ਦੂਸਰੀ ਗੱਲ, ਜਿਹੜੇ ਅਧਿਕਾਰੀ ਨੇ ਉਹ ਆਏ ਹੋਏ ਇੱਥੇ ਪੰਜਾਬ ਦੇ ਜਿਹੜੇ ਲੋਕ ਜਿਹੜੇ ਕੰਮ ਕਰਾਉਣ ਆਉਂਦੇ ਆ ਡਾ ਵੱਡੇ ਡਾਕਖਾਨੇ ਦੇ ਵਿੱਚ ਜਾਂ ਹੋਰ ਵੀ ਕਈ ਵਿਭਾਗ ਆ, ਉਹਨਾਂ ਨਾਲ ਹਿੰਦੀ 'ਚ ਗੱਲ ਕਰਦੇ ਆ, ਤੇ ਜੇ ਉਹਨਾਂ ਨੂੰ ਕੋਈ ਪੰਜਾਬੀ ਦੇ ਵਿੱਚ ਕੋਈ ਲਿਖਿਆ ਕੋਈ ਪੱਤਰ ਜਾਂ ਚਿੱਠੀ ਕੋਈ ਦਿੰਦੇ ਆ, ਤੇ ਉਹਨਾਂ ਨੂੰ ਉਹ ਜਿਹੜੀ ਪੰਜਾਬੀ ਆ ਨਾ ਪੜ੍ਹਨੀ ਆਉਂਦੀ ਆ, ਨਾ ਸੁਣਨੀ ਆਉਂਦੀ ਆ, ਨਾ ਹੀ ਉਹਨਾਂ ਨੂੰ ਬੋਲਣੀ ਆਉਂਦੀ ਆ ਪੰਜਾਬੀ, ਤੇ ਉਹ ਆਪਣੀ ਭਾਸ਼ਾ ਵਿੱਚ ਬੋਲਣ ਨੂੰ ਹੀ ਅਗਲੇ ਨੂੰ ਮਜਬੂਰ ਕਰਦੇ ਆ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ, ਜੋ ਅਸੀਂ ਦਫ਼ਤਰ ਦੇ ਵਿੱਚ ਦੇ ਦਿੱਤਾ ਵਾ। ਉੱਥੇ ਵੇਖਿਆ ਜਾ ਰਿਹਾ ਦਫ਼ਤਰਾਂ ਦੇ ਵਿੱਚ ਅਸੀਂ ਮੰਗ ਕਰਨ ਆਏ ਆ ਕਿ ਜਿਹੜੇ ਪਹਿਲੀ ਤੇ ਗੱਲ ਉੱਥੇ ਜਿਹੜੇ ਬੋਰਡ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਲਾਏ ਜਾਣ। ਦੂਸਰੀ ਗੱਲ ਆ ਜਿਹੜੀ ਜਿਹੜੇ ਉੱਥੇ ਅਧਿਕਾਰੀ ਲਾਏ, ਕਰਮਚਾਰੀ ਜਿਹੜੇ ਕੰਮ ਕਰ ਰਹੇ ਆ ਕਾਊਂਟਰ ਤੇ ਡੀਲਿੰਗ ਕਲਰਕ ਨੇ ਜਿਹੜੇ, ਉਹ ਪੰਜਾਬੀ ਭਾਸ਼ਾ ਜਾਣਦੇ ਹੋਣ, ਉਹਨਾਂ ਨੂੰ ਪੰਜਾਬੀ ਜਿਹੜੀ ਚੰਗੀ ਤਰ੍ਹਾਂ ਬੋਲਣੀ, ਲਿਖਣੀ ਤੇ ਸਮਝਣੀ ਆਉਂਦੀ ਹੋਵੇ ਤੇ ਪੜ੍ਹਨੀ ਆਉਂਦੀ ਹੋਵੇ। ਇਹ ਇਹ ਅਸੀਂ ਮੰਗ ਪੱਤਰ ਦੇਣ ਆਏ ਆ। ਸੋ ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਦਫ਼ਤਰ ਆਏ ਸੀ।
ਡਾਕਘਰ ਦੀ ਗੱਲ ਕਰ ਰਹੇ ਜੇ, ਉਹ ਸੈਂਟਰ ਦਾ ਹੈਗਾ ਤੇ ਸੈਂਟਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਕਿਸੇ ਦੀ ਵੀ ਬਦਲੀ ਹੋ ਕੇ ਆ ਸਕਦੀ ਹੈ।
ਸਿਰਫ ਪੰਜਾਬ
ਹਾਂਜੀ
ਤੇ ਨਾਲੇ ਹਿੰਦੀ ਭਾਸ਼ਾ ਦੀ ਗੱਲ, ਹਿੰਦੀ ਭਾਸ਼ਾ ਇੱਕ ਨੈਸ਼ਨਲ ਲੈਂਗੁਏਜ ਆ ਜਾਂਦੀ ਹੈ, ਪੰਜਾਬੀ ਇੱਕ ਮਤਲਬ ਕਿ ਪੰਜਾਬ ਦੀ ਭਾਸ਼ਾ ਹੈਗੀ ਹੈ, ਪਰ ਉਹ ਨੈ- ਆਪਣਾ ਸੈਂਟਰ ਦਾ ਹਲਕਾ ਹੈਗਾ, ਸੈਂਟਰ ਤੋਂ ਬਦਲੀ ਹੋ ਕੇ ਬੰਦਾ ਕਹਿ ਰਿਹਾ ਸੀ ਮੈਂ ਦਿੱਲੀ ਤੋਂ ਆਇਆ ਵਾਂ, ਇਸ ਕਰਕੇ ਉਹਨੂੰ ਦਿੱਕਤ ਆਈ ਸੀ।
ਹਾਂਜੀ ਹਾਂਜੀ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਇਹਦੇ ਵਿੱਚ ਜਿਹੜੀ ਸੈਂਟਰ ਡਿਪਾਰਟ ਜਾਂ ਹੋਰਾਂ ਸੂਬਿਆਂ ਤੋਂ, ਗੈਰ ਪੰਜਾਬੀ ਸੂਬਿਆਂ ਤੋਂ ਜਿਹੜੇ ਬੰਦੇ ਇੱਥੇ ਕਰਮਚਾਰੀ ਬਦਲ ਕੇ ਆਉਂਦੇ ਆ, ਸਰਕਾਰ ਦਾ ਇੱਕ ਪ੍ਰਾਵਧਾਨ ਆ ਜਿਹਦੇ ਵਿੱਚ ਉਹਨਾਂ ਨੂੰ ਇੱਥੋਂ ਦੀ ਜਿਹੜੀ ਲੋਕਲ ਭਾਸ਼ਾ ਉਹ ਆਉਣੀ ਲਾਜ਼ਮੀ ਆ, ਤੇ ਖਾਸ ਤੌਰ ਤੇ ਟ੍ਰੇਨਿੰਗ ਟ੍ਰੇਨਰ ਵੀ ਹੁੰਦੇ ਨੇ ਜਿਹੜਾ ਉਹਨਾਂ ਨੂੰ ਭਾਸ਼ਾ ਬੋਲਣੀ ਸਿਖਾਉਂਦੇ ਆ, ਪੜ੍ਹਨੀ ਸਿਖਾਉਂਦੇ ਆ, ਤੇ ਫਿਰ ਉਹ ਇੱਥੋਂ ਦੇ ਲੋਕਾਂ ਨਾਲ ਪੰਜਾਬੀ। ਹੁਣ ਇੱਕ ਕਰਮਚਾਰੀ ਦੇ ਬਦਲੇ ਸਾਰਾ, ਮੰਨ ਲਓ ਇੱਕ ਅੰਮ੍ਰਿਤਸਰ ਦੇ ਲੋਕ ਆ, ਉਹ ਪੰਜਾਬੀ 'ਚ ਗੱਲ ਕਰਦੇ ਆ, ਉਹ ਇੱਕ ਕਰਮਚਾਰੀ ਦੀ ਪੰਜਾਬੀ ਬੋਲਣ ਦੀ ਬਜਾਏ ਉਹ ਹਿੰਦੀ 'ਚ ਬੋਲਣਾ ਸ਼ੁਰੂ ਕਰ ਦੇਣ, ਤੇ ਇਹ ਤੇ ਬਿਲਕੁਲ ਗਲਤ ਆ ਨਾ, ਇਹ ਤੇ ਜਾਇਜ਼ ਹੀ ਨਹੀਂਗਾ। ਉਹਨੂੰ ਪੰਜਾਬੀ ਆਉਣੀ ਹੋਣੀ ਚਾਹੀਦੀ ਆ, ਔਰ ਇਹ ਰੂਲ ਦੇ ਵਿੱਚ ਵੀ ਆ ਕਿ ਜਿਹੜਾ ਜਿਹੜੇ ਸੂਬੇ ਦੇ ਵਿੱਚ ਕਰਮਚਾਰੀ ਜਾਊਗਾ ਉਹਨੂੰ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਵਾ ਉਹ ਆਉਣੀ ਲਾਜ਼ਮੀ ਆ। ਔਰ ਜਿਹੜਾ ਸੰਵਿਧਾਨ ਦਾ ਆਰਟੀਕਲ ਉਨੱਤੀ ਆ ਤੇ ਤਿੰਨ ਸੌ ਪੰਜਾਹ ਏ ਆ, ਉਹਦੇ ਅਧੀਨ ਸਾਨੂੰ ਆਪਣੇ ਸੂਬੇ ਦੇ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੀ ਆਪਣੀ ਪੰਜਾਬੀ ਮਾਤ ਭਾਸ਼ਾ ਦੀ ਜਿਹੜੀ ਰੱਖਿਆ ਕਰਨੀ ਆ ਉਹ ਸਾਡਾ ਅਧਿਕਾਰ ਆ। ਅਸੀਂ ਆਪਣੀ ਮਾਤ ਭਾਸ਼ਾ ਦੇ ਲਈ ਕੁਛ ਵੀ ਆਪਣਾ ਸਟੈਂਡ ਲੈ ਸਕਦੇ ਹਾਂ, ਕਿਸੇ ਵੀ ਤਰ੍ਹਾਂ ਸਾਨੂੰ ਆਪਣੀ ਮਾਤ ਭਾਸ਼ਾ ਜਿਹੜੀ ਆ ਉਹ ਪਹਿਲ ਦੇ ਨੰਬਰ ਤੇ।
ਉਹਨਾਂ ਅਧਿਕਾਰੀਆਂ ਦੇ ਵੱਲੋਂ ਕੋਈ ਆਸ਼ਵਾਸਨ ਦਿੱਤਾ ਗਿਆ?
ਅਜੇ ਜੀ ਮੈਂ ਮੰਗ ਪੱਤਰ ਦਿੱਤਾ ਵਾ, ਬਾਕੀ ਉੱਥੇ ਡੀਸੀ ਦਫ਼ਤਰ ਵੀ ਤੁਹਾਡੇ ਮੀਡੀਆ ਵਾਲੇ ਸਾਰੇ ਪਹੁੰਚੇ ਸੀ, ਸਵੇਰੇ ਉੱਥੇ ਬੁਲਾਇਆ ਗਿਆ ਸੀ, ਤੇ ਉਹ ਡੀਸੀ ਦਫ਼ਤਰ ਜਿਹੜੇ ਡਾਕਘਰ ਵਾਲੇ ਆ, ਜੀਪੂ ਵਾਲੇ, ਵੱਡੇ ਡਾਕਖਾਨੇ ਵਾਲੇ, ਉੱਥੇ ਬੁਲਾਇਆ ਗਿਆ ਸੀ। ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਕਿ ਅਸੀਂ ਜਲਦ ਤੋਂ ਜਲਦੀ ਜਿਹੜੇ ਬੋਰਡ ਆ ਉਹ ਸਾਰੇ ਪੰਜਾਬੀ 'ਚ ਕਰਾਂਗੇ, ਕਿਉਂਕਿ ਬਾਹਰ ਕੁਝ ਬੋਰਡ ਆ ਉਹ ਪੰਜਾਬੀ 'ਚ ਲੱਗੇ, ਪਰ ਅੰਦਰ ਜਿਹੜੀਆਂ ਖਿੜਕੀਆਂ ਨੇ ਉਹ ਸਾਰੀਆਂ ਅੰਗਰੇਜ਼ੀ 'ਚ ਆ।
ਨਹੀਂ, ਇਕੱਲੇ ਇਕੱਲੇ ਪੰਜਾਬੀ 'ਚ ਹੀ ਕੀਤੀ ਜਾਣ ਜਾਂ ਪੰਜਾਬੀ ਨਾਲ ਜੋੜੀ ਜਾਵੇ?
ਉਹ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਪੰਜਾਬੀ 'ਚ ਕਰ ਦਿਆਂਗੇ। ਵੇਖੋ, ਸਾਨੂੰ ਦੂਸਰੀ ਕਿਸੇ ਵੀ ਭਾਸ਼ਾ 'ਚ ਕੋਈ ਦਿੱਕਤ ਨਹੀਂ ਆ, ਜਦੋਂ ਸਾਨੂੰ ਕਿਸੇ ਭਾਸ਼ਾ ਦੂਸਰੀ ਤੋਂ ਦਿੱਕਤ ਨਹੀਂ ਆ, ਫਿਰ ਸਾਡੀ ਭਾਸ਼ਾ ਤੋਂ ਵੀ ਕਿਸੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ। ਤੇ ਪੰਜਾਬੀ ਸੂਬਾ ਵਾ, ਪੰਜਾਬੀ ਪੰਜਾਬ ਦੇ ਅਸੀਂ ਰਹਿਣ ਵਾਲੇ ਆ, ਪੰਜਾਬੀ ਸਭ ਤੋਂ ਉੱਪਰ ਲਿਖੀ ਹੋਣੀ ਚਾਹੀਦੀ ਆ। ਦੂਸਰੀਆਂ ਭਾਸ਼ਾਵਾਂ ਜਿਹੜੀਆਂ ਹਿੰਦੀ, ਇੰਗਲਿਸ਼ ਜਾਂ ਹੋਰ ਵੀ ਕਿਸੇ ਭਾਸ਼ਾ 'ਚ ਲਿਖਣਾ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਪਰ ਪੰਜਾਬੀ ਲਿਖੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਦੇ, ਸਾਡੇ ਸ਼ਹਿਰ ਦੇ, ਪੰਜਾਬ ਦੇ ਰਹਿਣ ਵਾਲੇ ਲੋਕ ਹੀ ਉੱਥੇ ਜਾ ਕੇ ਉਹਨਾਂ ਨਾਲ ਡੀਲ ਕਰਦੇ।